ਅੱਜ ਬਾਰਿਸ਼ ਲੱਗੀ ਸੀ, ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਬੱਚੇ ਵੀ ਘਰ ਸੀ। ਬੱਚੇ ਕਹਿਣ ਲੱਗੇ, "ਕੁਛ ਖਾਣੇ ਨੂੰ ਬਣਾ ਦਿਓ ਨਾ ਚਟਪਟਾ ਜਿਹਾ।" ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਬੱਚਿਆਂ ਨੂੰ ਐਸਾ ਕੀ ਬਣਾ ਕੇ ਦੇਵਾਂ। ਬਾਹਰ ਕੋਈ ਜਾ ਨਹੀਂ ਸੀ ਸਕਦਾ ਕਿਉਂਕਿ ਬਾਰਿਸ਼ ਬਹੁਤ ਲੱਗੀ ਸੀ, ਪਾਣੀ ਵੀ ਬਹੁਤ ਜ਼ਿਆਦਾ ਇਕੱਠਾ ਸੀ। ਘਰ ਵੀ ਕੁਛ ਐਸੀ ਸਬਜ਼ੀ ਵਗੈਰਾ ਹੈ ਨਹੀਂ ਸੀ, ਸਮਝ ਨਹੀਂ ਸੀ ਆ ਰਿਹਾ। ਤੇ ਆਲੂ ਪਿਆਜ਼ ਹਰ ਕਿਸੇ ਦੇ ਘਰ ਹੁੰਦੇ ਹੁੰਦੇ, ਚਾਹੇ ਸਬਜ਼ੀ ਕੋਈ ਹੋਵੇ ਚਾਹੇ ਨਾ ਹੋਵੇ, ਹੈ ਨਾ। ਤੇ ਮੈਂ ਵੀ ਕੀ ਸੋਚਿਆ, ਮੈਂ ਸੋਚਿਆ ਚਲੋ ਕਿਉਂ ਨਾ ਅੱਜ ਆਲੂ ਪਿਆਜ਼ ਦੀ ਬੱਚਿਆਂ ਨੂੰ Healthy ਵਾਲੀ ਕਚੌਰੀ ਬਣਾ ਕੇ ਖਵਾਉਣੀ, ਜੋ ਖਾਣ 'ਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ। ਅੱਜ ਦੀ ਕਚੌਰੀ ਅਸੀਂ ਬਿਨਾਂ ਫਰਾਈ ਕੀਤੇ ਬਣਾ ਕੇ ਤਿਆਰ ਕਰਾਂਗੇ। ਚਲੋ ਦੇਖਦੇ ਹਾਂ ਅੱਜ ਦੀ ਕਚੌਰੀ ਕਿੱਦਾਂ ਬਣਾਵਾਂਗੇ। ਕਚੌਰੀ ਬਣਾਉਣ ਲਈ ਸਭ ਤੋਂ ਪਹਿਲੇ ਅਸੀਂ ਕਚੌਰੀ ਦੀ ਸਟਫਿੰਗ ਲਈ ਇੱਥੇ ਲੈ ਲਈ ਸੀ ਚਾਰ ਤੋਂ ਪੰਜ ਬੋਇਲ ਕੀਤੇ ਆਲੂ। ਆਲੂ ਨੂੰ ਇੱਥੇ ਅਸੀਂ ਗ੍ਰੇਟ ਕਰ ਲਏ, ਤੁਸੀਂ ਚਾਹੋ ਤੇ ਹੱਥ ਨਾਲ ਵੀ ਇਹਨੂੰ ਮੈਸ਼ ਕਰ ਸਕਦੇ ਹੋ। ਆਲੂ ਰੱਖ ਦਾਂਗੇ ਸਾਈਡ ਤੋਂ। ਫਟਾਫਟ ਇੱਕ ਕਚੌਰੀ ਲਈ ਮਸਾਲਾ ਬਣਾ ਲੈਂਦੇ ਹਾਂ। ਅੱਧੀ ਚਮਚ ਲੈ ਲਈ ਸਾਬੁਤ ਸੌਂਫ, ਅੱਧੀ ਚਮਚ ਸਾਬੁਤ ਜੀਰਾ, ਅੱਧੀ ਚਮਚ ਸਾਬੁਤ ਧਨੀਆ। ਇਹਨੂੰ ਇੱਥੇ ਦਰਦਰਾ ਅਸੀਂ ਕੁੱਟ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਦਾ ਨਾਲ। ਇਹਨੂੰ ਵੀ ਰੱਖ ਦਾਂਗੇ ਸਾਈਡ ਤੇ। ਹੁਣ ਫਟਾਫਟ ਕਚੌਰੀ ਦੀ ਸਟਫਿੰਗ ਬਣਾ ਲੈਂਦੇ ਹਾਂ ਆਲੂ ਵਾਲੀ। ਕੜਾਹੀ 'ਚ ਪਾ ਦਾਂਗੇ 1 ਚਮਚ ਸਰਸੋਂ ਦਾ ਤੇਲ। ਤੇਲ ਗਰਮ ਹੋਣ 'ਚ ਜੋ ਮਸਾਲਾ ਬਣਾ ਕੇ ਰੱਖਿਆ, ਦਰਦਰਾ ਕੁੱਟ ਕੇ ਰੱਖਿਆ, ਉਹ 1 ਤੋਂ 1.5 ਚਮਚ ਪਾ ਦਾਂਗੇ। ਦੋ ਚੁਟਕੀ ਪਾ ਦਾਂਗੇ ਹਿੰਗ। ਇਹਨੂੰ ਹਲਕਾ ਜਿਹਾ ਸੋਟੇ ਕਰ ਲਵਾਂਗੇ। ਹੁਣ ਇਹ 'ਚ ਪਾ ਦਾਂਗੇ 1 ਚਮਚ ਬਾਰੀਕ ਕਟਿਆ ਅਦਰਕ, 1 ਚਮਚ ਬਾਰੀਕ ਕਟਿਆ ਲਸਣ। ਅਗਰ ਤੁਸੀਂ ਲਸਣ ਨਹੀਂ ਖਾਣਾ ਚਾਹੁੰਦੇ, ਸਕਿਪ ਕਰ ਸਕਦੇ ਹੋ, ਪਾਓਗੇ ਟੇਸਟ ਬਹੁਤ ਵਧੀਆ ਆਏਗਾ। ਇਹਨੂੰ ਹਲਕਾ ਸੋਟੇ ਕਰ ਲਿਆ। ਦੋ ਹਰੀ ਮਿਰਚ ਬਾਰੀਕ ਕੱਟ ਕੇ ਲੈ ਲਈ ਸੀ, ਥੋੜ੍ਹੇ ਲੈ ਲਏ ਬਾਰੀਕ ਕੱਟੇ ਕੜੀ ਪੱਤਾ। ਇਹਨੂੰ ਹਲਕਾ ਜਿਹਾ ਇੱਥੇ ਅਸੀਂ ਸੋਟੇ ਕਰ ਲਵਾਂਗੇ ਸਾਰੀ ਚੀਜ਼ਾਂ ਨੂੰ। ਬਹੁਤ ਵਧੀਆ ਭੁੰਨ ਗਿਆ ਸੀ, ਕਲਰ ਵਧੀਆ ਆ ਗਿਆ ਸੀਗਾ। ਹੁਣ ਇਹ 'ਚ ਅਸੀਂ ਪਾ ਦਾਂਗੇ ਬਾਰੀਕ ਕਟੇ ਪਿਆਜ਼। ਮੈਂ ਇੱਥੇ ਦੋ ਪਿਆਜ਼ ਲਏ ਸੀ, ਉਹਨੂੰ ਬਾਰੀਕ ਕੱਟ ਲਿਆ ਸੀ। ਉਹਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਜ਼ਿਆਦਾ ਪਿਆਜ਼ ਨੂੰ ਸੋਟੇ ਨਹੀਂ ਕਰਨਾ। ਤੇ ਹੁਣ ਪਾ ਦਾਂਗੇ ਕੁਛ ਬੇਸਿਕ ਮਸਾਲੇ, ਅੱਧੀ ਚਮਚ ਹਲਦੀ, 1 ਚਮਚ ਧਨੀਆ ਪਾਊਡਰ, ਅੱਧੀ ਚਮਚ ਜੀਰਾ ਪਾਊਡਰ, ਅੱਧੀ ਚਮਚ ਲੈ ਲਿਆ ਸੀ ਮਿਰਚ ਦਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਵਧੀਆ ਤਰੀਕੇ ਨਾਲ ਜੇ ਮਿਕਸ ਹੋ ਗਿਆ ਸੀ ਮਸਾਲਾ ਸਾਰਾ, ਹੁਣ ਇਹ 'ਚ ਅਸੀਂ ਪਾ ਦਾਂਗੇ ਜੋ ਅਸੀਂ ਆਲੂ ਗ੍ਰੇਟ ਕਰਕੇ ਰੱਖੇ ਸੀ ਨਾ, ਉਹ ਅਸੀਂ ਬੋਇਲ ਕੀਤੇ ਸਾਰੇ, ਇਹ 'ਚ ਆਲੂ ਪਾ ਦਾਂਗੇ। ਆਲੂ ਪਾ ਕੇ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਗਰ ਤੁਸੀਂ ਲਸਣ ਪਿਆਜ਼ ਨਹੀਂ ਖਾਣਾ ਚਾਹੁੰਦੇ, ਪਿਆਜ਼ ਵੀ ਨਹੀਂ ਖਾਣਾ ਚਾਹੁੰਦੇ, ਤੁਸੀਂ ਪਿਆਜ਼ ਨੂੰ ਸਕਿਪ ਕਰ ਸਕਦੇ ਹੋ, ਖਾਲੀ ਆਲੂ ਤੋਂ ਵੀ ਬਣਾ ਸਕਦੇ ਹੋ, ਤਾਂ ਹੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ। ਮੈਂ ਅੱਜ ਇੱਥੇ ਬਣਾ ਰਹੀ ਆਲੂ ਪਿਆਜ਼, ਇਸ ਲਈ ਮੈਂ ਪਿਆਜ਼ ਜ਼ਿਆਦਾ ਪਾਇਆ ਇਹ 'ਚ। ਹੁਣ ਇਹ 'ਚ ਕੁਛ ਬੇਸਿਕ ਮਸਾਲੇ, 1 ਚਮਚ ਆਮਚੂਰ ਦਾ, ਸਵਾਦ ਅਨੁਸਾਰ ਨਮਕ, ਅੱਧੀ ਚਮਚ ਕਾਲਾ ਨਮਕ। ਕਾਲੇ ਨਮਕ ਨਾਲ ਟੇਸਟ ਬਹੁਤ ਵਧੀਆ ਆਉਂਦਾ। ਬਸ ਇੰਨੇ ਮਸਾਲੇ ਦਾ ਇਸਤੇਮਾਲ ਕਰਾਂਗੇ, ਮੈਂ ਇਹ 'ਚ ਕੋਈ ਵੀ ਜ਼ਿਆਦਾ ਮਸਾਲੇ ਦਾ ਇਸਤੇਮਾਲ ਨਹੀਂ ਕੀਤਾ। ਬਹੁਤ ਹੀ ਸਿੰਪਲ ਜੀ, ਟੇਸਟੀ ਜੀ, Healthy ਜੀ ਅਸੀਂ ਕਚੌਰੀ ਬਣਾ ਕੇ ਤਿਆਰ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਇੱਥੇ ਮਿਕਸ ਕਰ ਲਾਂਗੇ ਔਰ ਆਲੂ ਨੂੰ ਅਸੀਂ ਚੰਗੀ ਤਰ੍ਹਾਂ ਇੱਥੇ ਭੁੰਨ ਲਿਆ ਸੀਗਾ। ਆਲੂ ਦੀ ਸਟਫਿੰਗ ਸਾਡੀ ਇੱਥੇ ਬਣ ਕੇ ਤਿਆਰ। ਗੈਸ ਦੀ ਫਲੇਮ ਨੂੰ ਅਸੀਂ ਕਰ ਦਿੱਤਾ ਬੰਦ। ਹੁਣ ਇਹ 'ਚ ਅਸੀਂ ਪਾ ਦਾਂਗੇ ਲੈਮਨ ਜੂਸ। ਮੈਂ ਕਿ ਅੱਧਾ ਨਿੰਬੂ ਲੈ ਲਿਆ ਸੀ, ਨਿੰਬੂ ਨੂੰ ਅਸੀਂ ਉੱਤੇ ਆਲੂ ਉੱਪਰ ਨਿਚੋੜ ਦਿੱਤਾ ਚੰਗੀ ਤਰ੍ਹਾਂ। ਹੁਣ ਅਸੀਂ ਆਲੂ ਵਿੱਚ ਚੰਗੀ ਤਰ੍ਹਾਂ ਨਿੰਬੂ ਨਿਚੋੜਿਆ ਸੀ, ਇਹਨੂੰ ਚੰਗੀ ਤਰ੍ਹਾਂ ਅਸੀਂ ਇੱਥੇ ਮਿਕਸ ਕਰ ਲਾਂਗੇ ਤੇ ਗੈਸ ਦੀ ਫਲੇਮ ਨੂੰ ਇੱਥੇ ਅਸੀਂ ਬੰਦ ਕੀਤਾ ਹੋਇਆ। ਤੁਸੀਂ ਇਹ 'ਚ ਖੂਬ ਸਾਰਾ ਹਰਾ ਧਨੀਆ ਪਾਓ। ਮੈਂ ਇਹ 'ਚ ਹਰਾ ਧਨੀਆ ਦਾ ਇਸਤੇਮਾਲ ਨਹੀਂ ਕਰਦੀ ਕਿਉਂਕਿ ਮੇਰੀ ਸਰਬ ਬਿਲਕੁਲ ਹਰਾ ਧਨੀਆ ਨਹੀਂ ਖਾਂਦੀ। ਤੁਸੀਂ ਅਗਰ ਖਾਂਦੇ ਹੋ ਤਾਂ ਇਹ 'ਚ ਖੂਬ ਸਾਰਾ ਹਰਾ ਧਨੀਆ ਪਾਓ, ਬਹੁਤ ਟੇਸਟੀ ਲੱਗਦਾ।
ਆਲੂ ਨੂੰ ਠੰਡਾ ਹੋਣ ਲਈ ਸਾਈਡ ਤੇ ਰੱਖਤਾ। ਅੱਜ ਦੀ ਕਚੌਰੀ ਅਸੀਂ No suji, No Maida, ਨੋ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ। Healthy ਵਾਲੀ ਬਣਾ ਕੇ ਤਿਆਰ ਕਰਾਂਗੇ, ਬਿਨਾਂ ਫਰਾਈ ਕੀਤੇ। ਅੱਜ ਦੀ ਕਚੌਰੀ ਅਸੀਂ ਪੋਹੇ ਤੋਂ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ 2 ਕੱਪ ਲੈ ਲਿਆ ਸੀ ਪੋਹਾ। ਪੋਹੇ ਨੂੰ ਹੀ ਤਿੰਨ ਤੋਂ ਚਾਰ ਵਾਰ ਖੁੱਲ੍ਹੇ ਪਾਣੀ 'ਚ ਧੋ ਲਾਂਗੇ, ਕਿਉਂਕਿ ਪੋਹਾ ਬਹੁਤ ਜ਼ਿਆਦਾ ਗੰਦਾ ਹੁੰਦਾ ਤੇ ਹਲਕੇ ਹੱਥਾਂ ਨਾਲ ਧੋਵਾਂਗੇ। ਸਾਰਾ ਪਾਣੀ ਅਸੀਂ ਨਿਕਾਲ ਦਿੱਤਾ ਸੀ। ਤੁਸੀਂ ਦੇਖ ਸਕਦੇ ਹੋ ਪੋਹਾ ਧੋਣੇ ਨਾਲ ਬਹੁਤ ਜ਼ਿਆਦਾ ਸੌਫਟ ਹੋ ਗਿਆ ਸੀਗਾ। ਹੁਣ ਇਹ 'ਚ ਪਾ ਦਾਂਗੇ 2 ਚਮਚ ਵੇਸਣ ਦੇ ਤੇ ਨਾਲ ਸਵਾਦ ਅਨੁਸਾਰ ਥੋੜ੍ਹਾ ਅੱਧੀ ਚਮਚ ਪਾ ਲਿਆ ਨਮਕ ਦਾ, 1 ਚਮਚ ਪਾ ਦਾਂਗੇ ਆਟਾ, ਸੌਰੀ, ਚਾਵਲ ਦਾ ਆਟਾ। ਸਾਰੀਆਂ ਚੀਜ਼ਾਂ ਨੂੰ ਇੱਥੇ ਚੰਗੀ ਤਰ੍ਹਾਂ ਹੀ ਮਿਕਸ ਕਰ ਲਾਂਗੇ। ਇਹਦੇ ਵਿੱਚ ਮੈਂ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕੀਤਾ। ਇਸੇ ਤਰੀਕੇ ਨਾਲ ਅਸੀਂ ਮਿਕਸ ਇਹਨੂੰ ਕਰ ਲਿਆ ਸੀਗਾ। ਅਗਰ ਤੁਸੀਂ ਚਾਵਲ ਦਾ ਆਟਾ ਨਹੀਂ ਪਾਉਣਾ ਚਾਹੁੰਦੇ, ਸਕਿਪ ਕਰ ਸਕਦੇ। ਚਾਵਲ ਦੇ ਆਟੇ ਪਾਉਣਾ, ਬਹੁਤ ਹੀ ਕ੍ਰਿਸਪ ਬਣ ਕੇ ਤਿਆਰ ਹੋਵੇਗਾ। ਤੁਸੀਂ ਇਹਦੇ ਵਿੱਚ ਗੇਹੂੰ ਦੇ ਆਟਾ ਵੀ ਪਾ ਸਕਦੇ 1 ਚਮਚ। ਇੱਥੇ ਅਸੀਂ ਆਟੇ ਸੇ ਗੁੰਨ ਕੇ ਤਿਆਰ ਕਰਦੇ ਹਾਂ ਆਟੇ ਡੋ, ਉਸ ਤਰੀਕੇ ਨਾਲ ਅਸੀਂ ਇੱਥੇ ਡੋ ਬਣਾ ਕੇ ਤਿਆਰ ਕਰ ਲਿਆ। ਮੈਂ ਬਿਨਾਂ ਪਾਣੀ ਤੋਂ ਉੱਥੇ ਇਹਨੂੰ ਗੁੰਨ ਕੇ ਤਿਆਰ ਕਰ ਲਿਆ ਸੀਗਾ। ਉੱਪਰ ਪਾ ਦਾਂਗੇ 1 ਚਮਚ ਦੇਸੀ ਘਿਓ, ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚਿਕਨਾ ਹੋਣ ਲਈ ਸਾਈਡ ਤੇ ਰੱਖਤਾ ਥੋੜ੍ਹੀ ਦੇਰ, 5 ਕੁ ਮਿੰਟ ਲਈ ਰੈਸਟ। ਆਲੂ ਬਹੁਤ ਵਧੀਆ ਤਰੀਕੇ ਨਾਲ ਠੰਡੇ ਹੋ ਗਏ ਸੀਗੇ ਤੇ ਇਸ ਤਰੀਕੇ ਨਾਲ ਮੈਂ ਸਾਰੇ ਆਲੂ ਦੇ ਨਾ ਪਹਿਲੇ ਬੋਲਸ ਬਣਾ ਕੇ ਤਿਆਰ ਕਰ ਲਏ ਸੀ, ਤਾਂ ਕਿ ਮੈਨੂੰ ਕਚੌਰੀ ਬਣਾਉਣ 'ਚ ਆਸਾਨੀ ਹੋ ਜਾਏਗੀ। ਇਸ ਤਰੀਕੇ ਛੋਟੇ ਸਾਈਜ਼ ਦੇ ਮੈਂ ਬੋਲ ਬਣਾ ਕੇ ਤਿਆਰ ਕਰ ਲਏ ਸੀ। ਇੱਥੇ ਜੋ ਅਸੀਂ ਪੋਹਾ ਰੱਖਿਆ ਸੀ ਨਾ, ਉਹ ਛੋਟੇ ਛੋਟੇ ਪੇੜੇ ਲਵਾਂਗੇ ਤੇ ਇਸ ਤਰੀਕੇ ਨਾਲ ਉਹਨੂੰ ਥੋੜ੍ਹਾ ਵੇਲ ਕੇ ਨਾ ਹੱਥ ਵਿੱਚ, ਤਲੀ ਵਿੱਚ ਹੀ, ਤੇ ਉਹਨੂੰ ਕਟੋਰੀ ਸ਼ੇਪ ਦੇ ਦੇਵਾਂਗੇ। ਜਿਸ ਤਰ੍ਹਾਂ ਅਸੀਂ ਸਟਫਿੰਗ ਭਰਦੇ ਹਾਂ ਪਰਾਂਠੇ ਆਲੂ ਵਗੈਰਾ ਦੇ, ਉਸ ਤਰੀਕੇ ਨਾਲ ਸ਼ੇਪ ਦੇ ਕੇ ਨਾ ਉਹ 'ਚ ਅਸੀਂ ਆਲੂ ਵਾਲੀ ਸਟਫਿੰਗ ਰੱਖ ਦਾਂਗੇ ਤੇ ਇਹਨੂੰ ਅਸੀਂ ਇੱਥੇ ਗੋਲ ਜਿਹਾ ਇਹਨੂੰ ਫਿਰ ਅਸੀਂ ਚੰਗੀ ਤਰ੍ਹਾਂ ਇਹਨੂੰ ਪੈਕ ਕਰ ਦਾਂਗੇ। ਅਗਰ ਤੁਹਾਨੂੰ ਕਿਤੇ ਕਿਤੇ ਲੱਗੇ ਦਿੱਕਤ ਹੋ ਰਹੀ, ਤੁਸੀਂ ਥੋੜ੍ਹਾ ਜਿਹਾ ਪੋਹਾ ਹੋਰ ਲਓ ਤੇ ਇਹਨੂੰ ਤੁਸੀਂ ਉੱਪਰ ਪੈਕ ਕਰ ਸਕਦੇ ਹੋ, ਕਵਰ ਕਰ ਸਕਦੇ ਹੋ। ਇਸ ਤਰੀਕੇ ਨਾਲ ਕਟੋਰੀ ਸ਼ੇਪ ਬਣਾਵਾਂਗੇ ਅਸੀਂ ਤੇ ਵਿੱਚ ਰੱਖ ਦਾਂਗੇ ਆਲੂ ਵਾਲੀ ਸਟਫਿੰਗ ਤੇ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਅਸੀਂ ਇਹਨੂੰ ਕਵਰ ਕਰ ਦਾਂਗੇ। ਇਹ ਦੇਖੋ, ਮੈਂ ਉੱਪਰ ਰੱਖ ਦਿੱਤਾ ਨਾ ਥੋੜ੍ਹਾ ਜਿਹਾ ਪੋਹਾ। ਜਿੱਥੇ ਮੈਨੂੰ ਲੱਗੇਗਾ ਰਿਕੁਆਇਰਮੈਂਟ, ਉੱਥੇ ਮੈਂ ਥੋੜ੍ਹਾ ਜਿਹਾ ਪੋਹੇ ਨਾਲ ਉਹਨੂੰ ਕਵਰ ਕਰ ਲਾਂਗੀ ਤੇ ਬਹੁਤ ਵਧੀਆ ਜਿਹਾ ਗੋਲ ਗੋਲ ਸਾਡੇ ਇੱਥੇ ਕਚੌਰੀ ਟਾਈਪ ਇੱਥੇ ਬਣ ਕੇ ਤਿਆਰ ਹੋ ਗਿਆ। ਖਾਣੇ 'ਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਅਸੀਂ ਅੱਜ ਬਿਨਾਂ ਫਰਾਈ ਕੀਤੇ Healthy ਵਾਲੇ ਬਣਾ ਕੇ ਜੋ ਤਿਆਰ ਕਰ ਰਹੇ ਹਾਂ। ਇਸੇ ਤਰੀਕੇ ਨਾਲ ਮੈਂ ਸਾਰੇ ਹੀ ਬੋਲਸ ਬਣਾ ਕੇ, ਕਚੌਰੀ ਬਣਾ ਕੇ ਤਿਆਰ ਕਰ ਲਾਂਗੀ। ਤੁਸੀਂ ਇਹਨੂੰ ਕਚੌਰੀ ਵੀ ਕਹਿ ਸਕਦੇ, ਬੋਲਸ ਵੀ ਕਹਿ ਸਕਦੇ, ਜੋ ਮਰਜ਼ੀ ਤੁਸੀਂ ਇਹਨੂੰ ਕਹੋ, ਬਟ ਟੇਸਟ ਦਾ ਕੋਈ ਵੀ ਜਵਾਬ ਨਹੀਂ। ਬਹੁਤ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੁੰਦੇ ਆ। ਤੇ ਐਸੇ ਮੌਸਮ ਵਿੱਚ ਬੱਚਿਆਂ ਨੂੰ ਐਸਾ ਕੁਝ ਖਾਣ ਨੂੰ ਮਿਲ ਜਾਏ, ਬੱਚੇ ਛੱਡੋ, ਵੱਡਿਆਂ ਨੂੰ ਮਿਲ ਜਾਏ ਨਾ, ਮਜ਼ਾ ਆ ਜਾਏ, ਸੱਚੀ ਕਹਿ ਰਹੀ ਹਾਂ। ਇਸੇ ਤਰੀਕੇ ਨਾਲ ਮੈਂ ਸਾਰੇ ਬੋਲਸ ਬਣਾ ਕੇ ਤਿਆਰ ਕਰ ਲਏ ਸੀ। ਹੁਣ ਅੱਜ ਅਸੀਂ ਇਹਨੂੰ ਬਣਾਵਾਂਗੇ ਅਪਮ ਪੈਨ 'ਚ, ਬਿਨਾਂ ਫਰਾਈ ਕੀਤਾ, ਬਿਨਾਂ ਸ਼ੈਲੋ ਫਰਾਈ ਕੀਤਾ। ਇਸ ਤਰੀਕੇ ਨਾਲ ਦੋ ਦੋ ਬੂੰਦ ਅਸੀਂ ਘਿਓ 'ਚ ਇਹਨੂੰ ਬਣਾ ਕੇ ਤਿਆਰ ਕਰਾਂਗੇ। ਇਹਦੇ 'ਚ ਮੈਂ ਥੋੜ੍ਹਾ ਥੋੜ੍ਹਾ ਦੋ ਦੋ ਡ੍ਰੌਪਸ ਲੈ ਲਏ ਸੀ ਦੇਸੀ ਘਿਓ ਦੇ, ਤੇ ਹੁਣ ਇਹ 'ਚ ਹੀ ਜੋ ਬੋਲਸ ਬਣਾ ਕੇ ਰੱਖੇ ਸੀ ਨਾ ਕਚੌਰੀ ਜੀ, ਸਾਰੀ ਇਹਦੇ ਵਿੱਚ ਅਸੀਂ ਫਿਲ ਕਰ ਦਿਆਂਗੇ ਤੇ ਉੱਪਰ ਹਲਕਾ ਹਲਕਾ ਘਿਓ ਅਸੀਂ ਬਰੱਸ਼ ਦੇ ਨਾਲ ਹੀ ਇੱਥੇ ਲਗਾ ਦੇਵਾਂਗੇ, ਟੈਪ ਟੈਪ ਕਰ ਦਾਂਗੇ ਤੇ ਇਹਨੂੰ ਹੁਣ ਅਸੀਂ ਇੱਥੇ ਪਕਾਵਾਂਗੇ। ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਇਹਨੂੰ ਪਕਾਵਾਂਗੇ ਕਵਰ ਕਰਕੇ। ਹਾਈ ਫਲੇਮ ਤੇ ਬਿਲਕੁਲ ਵੀ ਨਾ ਪਕਾਣਾ। ਉਹ ਤੁਸੀਂ ਦੇਖ ਸਕਦੇ ਹੋ, 1.5 ਕੁ ਮਿੰਟ ਹੋ ਗਿਆ ਸੀ ਪੱਕਦੇ ਆ। ਕਲਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ, ਕਿੰਨਾ ਵਧੀਆ ਕਲਰ ਆਇਆ, ਬਹੁਤ ਵਧੀਆ ਜਿਹਾ ਬਣ ਕੇ ਤਿਆਰ ਹੋ ਗਏ ਸੀ। ਹੋਰ ਮੈਨੂੰ ਇੱਥੇ 2 ਕੁ ਸੈਕਿੰਡ ਲਈ ਹੋਰ ਇੱਥੇ ਇਹਨੂੰ ਮੈਂ ਪਕਾ ਲਵਾਂਗੀ। ਸਾਰੇ ਬੋਲ ਸਾਡੇ ਬਹੁਤ ਵਧੀਆ ਬਣ ਕੇ ਤਿਆਰ ਹੋਏ। ਤੁਸੀਂ ਦੇਖ ਸਕਦੇ ਹੋ ਕਿੰਨੇ ਇਹ ਕ੍ਰਿਸਪ ਬਣ ਕੇ ਤਿਆਰ ਹੋਏ।
ਬਹੁਤ ਜ਼ਿਆਦਾ ਕ੍ਰਿਸਪ ਸਾਡੀ ਇੱਥੇ ਕਚੌਰੀ ਬਣ ਕੇ ਤਿਆਰ ਹੋਈ ਸੀ। ਤੁਸੀਂ ਚਾਹੋ ਤਾਂ ਇਹਨੂੰ ਡੀਪ ਫਰਾਈ ਵੀ ਕਰ ਸਕਦੇ ਹੋ, ਸ਼ੈਲੋ ਫਰਾਈ ਵੀ ਕਰ ਸਕਦੇ ਹੋ। ਚਾਹੇ ਤਾਂ ਤੁਸੀਂ ਤਵੇ ਉੱਪਰ ਨਾ ਟਿੱਕੀ ਦੀ ਸ਼ੇਪ ਦੇ ਕੇ ਬਣਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹ ਦੇਖੋ, ਮੈਂ ਤੁਹਾਨੂੰ ਦੋਨੋਂ ਸਾਈਡ ਚੈੱਕ ਕਰਾਈ, ਤੁਸੀਂ ਦੇਖ ਸਕਦੇ ਹੋ ਹਾਲੇ ਬਹੁਤ ਜ਼ਿਆਦਾ ਗਰਮ ਹੈ। ਇਹ ਦੇਖੋ, ਬਹੁਤ ਵਧੀਆ ਅੰਦਰੋਂ ਤੱਕ ਇਹ ਪੱਕ ਕੇ ਤਿਆਰ ਹੋਏ। ਅਗਰ ਤੁਸੀਂ ਹਾਈ ਫਲੇਮ ਤੇ ਬਣਾਓਗੇ ਨਾ, ਅੰਦਰੋਂ ਇਹ ਕੱਚਾ ਰਹਿ ਜਾਏ, ਇਸ ਲਈ ਤੁਸੀਂ ਇਹਨੂੰ ਪੇਸ਼ੈਂਸ ਨਾਲ ਬਣਾਉਣਾ, ਮਤਲਬ ਕਿ ਬਹੁਤ ਆਰਾਮ ਨਾਲ ਜੇ ਬਣਾਉਣਾ ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੁੰਦੇ ਨੇ। ਲੋ ਜੀ, ਤੁਸੀਂ ਆਵਾਜ਼ ਸੁਣ ਕੇ ਆਈਡੀਆ ਲਗਾ ਰਹੇ ਹੋਗਾ ਕਿੰਨੇ ਇਹ ਕ੍ਰਿਸਪ ਬਣ ਕੇ ਸਾਡੀ ਕਚੌਰੀ ਤੇ ਤਿਆਰ ਹੋਏ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਆਪਣੀ ਮਨਪਸੰਦ ਸੌਸ ਨਾਲ ਇਹਨੂੰ ਸਰਵ ਕਰੋ ਔਰ ਕਰੋ ਇੰਜੋਏ। ਬਹੁਤ।